ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ,
ਕੋਇੰਬਟੂਰ ਤਾਮਿਲਨਾਡੂ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਿਛਲੇ ਦੋ ਘੰਟਿਆਂ ਤੋਂ ਚੱਲਦੀ ਪਈ ਸੀ, ਹੁਣ ਇਸ ਸਮੇਂ ਪੁਲਿਸ ਜਿਹੜੀ ਆ ਉਹ ਗ੍ਰਿਫਤਾਰ ਕਰਕੇ ਜਿਹੜੀ ਆ ਇੱਥੋਂ ਸਾਨੂੰ ਲੈ ਕੇ ਜਾ ਰਹੀ ਆ।
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ।
ਤਾਨਾਸ਼ਾਹੀ ਰਵੱਈਆ ਜਿਹੜਾ ਉਹ ਬਿਲਕੁਲ ਸਿਖਰ ਤੇ ਇੱਥੇ ਜਿਹੜਾ ਆ ਚੱਲਦਾ ਪਿਆ ਆ।
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ रहेंगे, ਬਣਾ ਕੇ रहेंगे।
ਸਰਕਾਰ ਦਾ ਧੱਕਾ ਜਿਹੜਾ ਆ ਉਹ ਦੇਖਣ ਨੂੰ ਸ਼ਰੇਆਮ ਮਿਲਦਾ ਪਿਆ ਆ ਕਿ ਕਿਸ ਤਰੀਕੇ ਨਾਲ ਸਰਕਾਰ ਜਿਹੜੀ ਆ ਉਹ ਧੱਕਾ ਕਰਦੀ ਹੋਈ ਸਾਨੂੰ ਗ੍ਰਿਫਤਾਰੀ ਦੇ ਨਾਲ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ रहेंगे, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ,
ਸਰਵਣ ਸਿੰਘ ਪੰਧੇਰ ਆ
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮਰਦਾਬਾਦ,
ਬੱਸ ਦੇ ਵਿੱਚ ਜਿਹੜਾ ਅਰੈਸਟ ਕਰਕੇ ਬੱਸ ਦੇ ਵਿੱਚ ਜਿਹੜਾ ਆ ਗੁਣ ਬਿਠਾਇਆ ਜਾ ਰਿਹਾ।
ਮੋਦੀ ਸਰਕਾਰ ਮਰਦਾਬਾਦ,
ਤਾਮਿਲਨਾਡੂ ਤੋਂ ਆਨਾ ਜੀ ਸਰਵਣ ਸਿੰਘ ਪੰਧੇਰ,
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਨਜੀਤ ਸਿੰਘ ਰਾਏ ਜੀ,
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾਂਗਟ ਸਾਹਿਬ।
ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ, ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਮੋਦੀ ਸਰਕਾਰ ਮਰਦਾਬਾਦ।
ਮੁਰਦਾਬਾਦ, ਮੁਰਦਾ।
ਹਾਂ, ਚੱਲ ਪਿਆ। ਸੋ ਭਰਾਓ, ਆ ਸਾਨੂੰ ਗ੍ਰਿਫਤਾਰ ਕਰਕੇ ਖੜ ਰਹੇ ਆ। ਆ ਪੁਲਿਸ ਦੇ ਸਾਥੀ ਆ ਸਾਡੇ। ਆ ਬੱਸ ਜਾ ਰਹੀ ਆ, ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਇਹਨੂੰ, ਜਰਾ ਤੁੱਕੀਆਂ ਡਾ ਦਿਓ, ਤੁੱਕੀਆਂ ਜਿਹੜਾ ਸ਼ੇਅਰ ਕਰਨ ਵਾਲੀਆਂ। ਆ ਤਾਮਿਲਨਾਡੂ ਦੇ ਲੀਡਰ ਆ। ਆ ਬੋਲਿਓ ਵੀ ਜਰਾ, ਬੋਲੋ।
ஆய திருஞான சம்பந்தம் இந்த நொய்யல் பாதுகாப்பு சங்கம், விவசாயிகள் பாதுகாப்பு சங்கம் இன்று நம்மளுடைய விவசாயிகளுடைய பிரச்சனைகளுக்காக வந்துள்ள விவசாயிகளுடைய தேசிய தலைவர்கள் இன்று காவல்துறை அந்த கோரிக்கைகளை.
ਸ਼ੇਅਰ ਕਰ ਕੱਟ ਕੇ ਸ਼ੇਅਰ। ਵੇਖੋ ਚੱਲਣ ਡਿਆ।
Myself A P Ravindran, State General Secretary of Joint Movement of Tamil Nadu Farmers Association. Today, I will meet with national leader Kalash Yatra. Tamil Nadu police arrested all the leaders. We want
Photo ਖਿੱਚ ਲੈ, ਚੱਲ ਰਿਹਾ ਵਾ।
the success of demand, uh, agitation going on till Government of India given the successorial demand.
photo photo ਜ਼ਰੂਰ ਖਿੱਚ। ਹੁਣ ਫੋਟੋ ਖਿੱਚ ਲਓ ਨਾ ਪੁਲਿਸ ਨਾਲ ਖਲੋਤਿਆਂ ਦੀ, ਬੈਠਿਆਂ ਦੀ rest photo ਨਾ। Golden.
ਸਾਡੀ இன்னைக்கு ਅਹ, ਸਾਡੀ ਕਲਸ਼ ਯਾਤਰਾ ਵਿੱਚ ਇਹਨਾਂ ਨੇ ਵਿਘਨ ਪਾਇਆ ਵੀ ਅਸੀਂ ਚਾਰ ਦਿਨ ਤੋਂ ਵੀ ਕਲਸ਼ ਯਾਤਰਾ ਦਾ ਇਹ ਕਰਨ ਦੇ, ਇੱਥੇ ਇਹਦੇ ਸ਼ਾਂਤਪੂਰਨ ਵੀ ਕਰਨ ਦੇ ਆ, ਪਰ ਅੱਜ ਸੱਤ ਤਰੀਕ ਨੂੰ ਜਿਹੜੀ ਕਾਲ ਦਿੱਤੀ ਸੀ, ਉਹਦੇ ਕਾਰਨ ਵੀ ਇੱਥੇ ਪੁਤਲਾ ਫੂਕਣ ਵਾਸਤੇ ਚੇਚਾ ਨਹੀਂ ਆਏ।
ਪੁਤਲਾ ਫੂਕਣ ਦੀ
ਸੱਤ ਤਰੀਕ ਦੀ ਕਾਲ ਦੇ ਅਨੁਸਾਰ ਅੱਜ ਇੱਥੇ ਦਾ ਵੀ ਮਾਹੌਲ ਬਣ ਗਿਆ ਵੀ ਕੋਇੰਬਤੂਰ ਤੇ ਕੋਇੰਬਤੂਰ ਚ ਬੀਜੇਪੀ ਦਾ ਇੰਨਾ ਇਹ ਹੈ ਵੀ ਵੇਖ ਲਓ ਵੀ ਕਿਸਾਨਾਂ ਨੂੰ ਫੜ ਕੇ ਲੈ
ਹੈਲੋ ਹੈਲੋ, ਸਤਿ ਸ਼੍ਰੀ ਅਕਾਲ।
ਲਓ ਕੀ ਕਰਤਾ ਵਿਚਾਰੀ।
ਗਏ ਤੇ ਸਾਨੂੰ ਦੁਪਹਿਰ ਤੋਂ ਵੀ ਕੋਈ ਚਾਹ ਪਾਣੀ ਵੀ ਨਹੀਂ ਪੀਣ ਦਿੱਤਾ, ਨਾ ਕੋਈ ਵੀ, ਤੇ ਸਾਨੂੰ ਹਾਊਸ ਅਰੈਸਟ ਕੀਤਾ ਤੇ ਅੰਦਰ ਭਾਲਿਆ ਤੇ ਹੁਣ ਵੀ ਅਰੈਸਟ ਕਰਕੇ ਲੈ ਗਏ ਆ।
ਹਾਂਜੀ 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 ਹਾਂਜੀ,
ਸਾਨੂੰ ਆਪਣੀ ਆਵਾਜ਼ ਉਠਾਉਣ ਨੂੰ ਗੱਲ ਨਹੀਂ,
ਦੁਬਾਰਾ ਸ਼ੁਰੂ, ਦੁਬਾਰਾ।
ਉਂਗਲੀਆਂ ਨਹੀਂ ਕਰੀਦੀਆਂ ਇਦਾਂ।
ਗੱਲ ਕਰਨ ਨੂੰ ਨਹੀਂ ਦੇਣ ਦੇ।
ਠੀਕ ਹੈ ਜੀ। ਆ ਲੈ ਚੱਲ ਬਈ।
ਅੱਜ ਦੇਸ਼ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਆਹ ਹਾਲਾਤ ਨੇ ਕੇਂਦਰ ਦੇ। ਜੇ ਕਿਤੇ ਕੋਈ ਪੀਸਫੁਲੀ ਪ੍ਰੋਟੈਸਟ ਕਰਦਾ, ਉਹਨੂੰ ਵੀ ਕਰਨ ਦਿੱਤਾ ਜਾਂਦਾ, ਕਿਉਂਕਿ ਅੱਜ ਪੂਰੇ ਦੇਸ਼ ਦੀ ਕਾਲ ਸੀ ਪੁਤਲਾ ਫੂਕਣ ਦੀ ਨਰਿੰਦਰ ਮੋਦੀ ਸਰਕਾਰ ਦਾ। ਤਾਮਿਲਨਾਡੂ ਕੋਇੰਬਟੂਰ ਦਾ ਅੱਜ ਅਸੀਂ ਆਏ ਸੀ ਔਰ ਕੋਇੰਬਟੂਰ ਦੇ ਸਾਥੀ ਕਿਸਾਨ ਵੀ ਸਾਡੇ ਨਾਲ ਸਨ। ਆਹ ਪੁਤਲਾ ਫੂਕਣ ਦਾ ਪ੍ਰੋਗਰਾਮ ਸੀ ਚਾਰ ਵਜੇ, ਪਰ ਇੱਥੇ ਦੀ ਪੁਲਿਸ ਨੇ ਸਾਨੂੰ ਅਰੈਸਟ ਕੀਤਾ। ਇਹ ਹੁਣ ਕੇਂਦਰ ਦੇ ਦਬਾਅ ਹੇਠ ਕੀਤਾ ਹੈ, ਬੀਜੇਪੀ ਦੇ ਦਬਾਅ ਹੇਠ ਕੀਤਾ ਹੈ ਔਰ ਇਹ ਜ਼ਿਕਰ ਕਰ ਰਿਹਾ ਹੈ ਕਿ ਇਲੈਕਸ਼ਨ ਕੋਡ ਲੱਗਾ ਹੋਇਆ, ਜਦ ਕਿ ਪੂਰੇ ਦੇਸ਼ 'ਚ ਪੁਤਲੇ ਫੂਕੇ ਗਏ ਆ ਤੇ ਤਾਮਿਲਨਾਡੂ 'ਚ ਕੋਈ ਵੱਖਰਾ ਹੈ। ਇੱਥੋਂ ਨਜ਼ਰ ਆਉਂਦਾ ਹੈ ਕਿ ਨਰਿੰਦਰ ਮੋਦੀ ਦੀ ਸਰਕਾਰ, ਬੀਜੇਪੀ ਪੂਰੇ ਦੇਸ਼ ਨੂੰ ਗੁਲਾਮ ਕਰਨਾ ਚਾਹੁੰਦੀ ਹੈ। ਅੱਜ ਜਿਹੜਾ ਇਲੈਕਸ਼ਨ ਕਮਿਸ਼ਨ ਹੈ, ਉਹ ਵੀ ਬੀਜੇਪੀ ਦੇ ਦਬਾਅ ਹੇਠ ਕੰਮ ਕਰ ਰਿਹਾ ਔਰ ਉਹਦੇ ਇਸ਼ਾਰੇ ਤੇ ਅੱਜ ਇਹ ਸਾਨੂੰ ਇੱਥੋਂ ਤਾਮਿਲਨਾਡੂ ਕੋਇੰਬਟੂਰ ਤੋਂ ਅਰੈਸਟ ਕੀਤਾ ਗਿਆ, ਕਿਉਂਕਿ ਇੱਕ ਵਫਦ ਆਇਆ ਸੀ ਜੇ ਸਾਡੇ ਮੁਖੀ ਸਰਵਣ ਸਿੰਘ ਪੰਧੇਰ ਔਰ ਸਾਡੇ ਨਾਲ ਗੁਰਮਨਜੀਤ ਮਾਂਗਟ ਜੀ ਯੂਪੀ ਵਾਲੇ ਔਰ ਮੇਰੇ ਨਾਲ ਮਸਾਨੀਆ ਸਾਹਿਬ ਤੇ ਮੈਂ, ਚਾਰ ਜਣੇ ਸਨ। ਗੋਲਡਨ ਜੀ ਪਹਿਲਾਂ ਤੋਂ ਆਏ ਹੋਏ ਨੇ ਇੱਥੇ ਕਲਸ਼ ਯਾਤਰਾ ਲੈ ਕੇ। ਸੋ ਸਾਰਿਆਂ ਨੂੰ ਅਰੈਸਟ ਕਰਕੇ ਪੁਲਿਸ ਇਸ ਵੇਲੇ ਥਾਣੇ ਲੈ ਕੇ ਜਾ ਰਹੀ ਹੈ।
ਹਿੰਦੀ ਹਿੰਦੀ
जय हिंद साथियों। जैसा कि पंधेर साहब ने और मंजीत राय जी ने बताया, असल में बात लोकतंत्र की है। जो संविधान ने हमको जो हमारे हक दिए हैं, उन हकों को सुरक्षित रखने की है। पूरे देश में आज ये कॉल दी गई थी और तमिलनाडु में क्योंकि कोड ऑफ कंडक्ट लगा हुआ है और जब हमारे को पुलिस डिटेन करने आई तो हमने बोला कि आप अपने सीनियर अधिकारियों से बात कराइए, तो उन्होंने हमारी अपने सीनियर अधिकारियों से भी बात नहीं कराई, जिससे साफ पता चलता है कि दबाव यहाँ की स्टेट गवर्नमेंट की तरफ से नहीं है, केंद्र सरकार की तरफ से दबाव आया है। और दूसरा, मैं आपको ये भी बता देना चाहता हूँ कि यहाँ पर जो प्रत्याशी हैं भाजपा के, वो स्टेट प्रेसिडेंट हैं और उन्होंने भी जब उनको पता लगा कि पुतला फूकने की कॉल है तो उन्होंने भी एक यहाँ पर धमकी भरी स्टेटमेंट दी है स्टेट गवर्नमेंट को कि यदि पुतला फूका गया तो उसके नतीजे अच्छे नहीं होंगे।
மீடியா வருதான்னு கேளுங்க.
तो मैं सवाल पूछना चाहता हूं कि जब आप विपक्ष में थे तो क्या आप पुतला नहीं फूकते थे? तब तो आपके अनिल विज कपड़े उतार के सड़कों पे भी बैठ जाते थे।
சார், இது எந்த இடம்?
देखिए, दोहरे मापदंड लोकतंत्र में सही नहीं होते हैं।
ਚਲੋ।
ਜੈ ਹਿੰਦ।
ਠੀਕ ਹੈ। ਆ ਦੇਖੋ, ਆ ਆ ਨਾ ਪੈਲੇਸ ਦੇ ਵਿੱਚ ਲੈ ਕੇ ਆਏ ਆ, ਤੁਹਾਨੂੰ ਦੱਸੀ ਜਾਂਦੇ ਆ। ये पैलेस है कोई, यहाँ पर जहाँ पर हमें अरेस्ट किया जा रहा। ये पुलिस फोर्स है हमारे साथ। ये पैलेस है, देख सकते हैं आपको यहाँ इनकी भाषा में लिखा हुआ। ये पुलिस की गाड़ी है, ये पुलिस आई है साथ में। और फोटो खींच लो पैलेस ਦੀ ਕਾਕਾ। ਆ ਤੋ ਆ ਪੈਲਸ ਦੇ ਵਿੱਚ ਲੈ ਕੇ ਆਏ ਸਾਨੂੰ, ਪੈਲਸ ਵਿੱਚ ਗ੍ਰਿਫਤਾਰ ਹੋ ਰਹੇ ਆ। ਠੀਕ ਹੈ। ਆ ਇੱਥੇ ਇੱਥੇ ਖਲੋ ਜਾ, ਖਲੋ ਜਾ ਕਾਕਾ, ਖਲੋ। ਹੈਲੋ ਕਾਕਾ, ਇਹ ਆ ਪੈਲਸ ਆ ਜਿੱਥੇ ਅਰੈਸਟ ਕੀਤੇ ਗਏ ਆ। ਆ ਖਿੱਚ ਲਓ, ਖਿੱਚ ਲਓ, ਖਿੱਚੋ, ਖਿੱਚੋ।
ਪਿੱਛੇ ਆ, ਪਿੱਛੇ ਪੁਲਿਸ ਕਰਮੀਆਂ ਦੀ ਵੀ ਆ ਜਾਵੇ। ਠੀਕ ਹੈ।
ਠੀਕ ਹੈ,
ਉਹਨਾਂ ਨੂੰ ਫੜਾਇਓ, ਤੁਸੀਂ ਵੀ ਆਇਓ।
ਚਲੋ ਕੁਰਸੀਆਂ ਕੱਢੋ ਤਾਂ ਬਹੁ, ਫਿਰ ਵੀਡੀਓ ਪਾਈਏ। ਆ ਪੈਲਸ ਦੇ ਵਿੱਚ ਆਏ ਆ ਜਿੱਥੇ ਸਾਨੂੰ ਅਰੈਸਟ ਕਰਕੇ ਲਿਆਂਦਾ ਗਿਆ ਬਾਈ।